ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, CBI ਦੀ ਕਾਰਵਾਈ ਹੋਰ ਅੱਗੇ ਵਧ ਗਈ ਹੈ ਤੇ ਗ੍ਰਿਫਤਾਰ ਕੀਤੇ DIG ਭੁੱਲਰ ਦੇ ਮਾਮਲੇ 'ਚ ਨਵਾਂ ਐਕਸ਼ਨ CBI ਨੇ ਕਰ ਦਿੱਤਾ ਹੈ। ਦੂਜੀ ਵੱਡੀ ਖਬਰ ਹੈ, ਪੰਜਾਬ ਦੇ DC level ਦੇ 6 ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ, ਤਬਾਦਲੇ ਕਿਹਦੇ ਕਿਹਦੇ ਤੇ ਕਿਉਂ ਕੀਤੇ ਗਏ ਨੇ। ਅਗਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ DIG ਦੀ ਗ੍ਰਿਫਤਾਰੀ ਬਾਰੇ ਆਇਆ, ਵੱਡੇ ਸਵਾਲ ਉਹਦੇ ਤੇ ਉੱਠ ਖੜੇ ਨੇ। ਪੂਰੀ ਜਾਣਕਾਰੀ ਅੱਗੇ ਦੱਸਦੇ ਹਾਂ। ਔਰ ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਆਈ ਹੈ। ਕਿੱਥੇ, ਕਿਵੇਂ ਤੇ ਕਿੰਨੇ ਪ੍ਰੋਫੈਸਰ, ਇਹਦੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਹੁਣ ਡਿਟੇਲ ਦੇ ਵਿੱਚ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। CBI ਨੇ ਨਵਾਂ ਐਕਸ਼ਨ ਕੀਤਾ ਹੈ ਤੇ ਗ੍ਰਿਫਤਾਰ ਕੀਤੇ DIG ਦੇ ਸਬੰਧ ਦੇ ਵਿੱਚ CBI ਨੇ ਨਵੇਂ ਖੁਲਾਸੇ ਕੀਤੇ ਨੇ। ਅੱਜ ਦੀਆਂ ਤਾਜ਼ਾ ਖਬਰਾਂ ਆ ਰਹੀਆਂ ਨੇ ਕਿ CBI ਨੇ DIG ਭੁੱਲਰ ਦੇ ਬੈਂਕ ਲਾਕਰਾਂ ਤੱਕ ਪਹੁੰਚ ਕੀਤੀ ਹੈ ਤੇ ਚੰਡੀਗੜ੍ਹ ਦੇ ਵਿੱਚ ਸਥਿਤ HDFC bank ਦੇ ਜਿਹੜੇ ਲਾਕਰ ਨੇ, ਉਹਨਾਂ ਤੱਕ CBI ਪਹੁੰਚੀ ਹੈ ਤੇ ਲਾਕਰਾਂ ਦੇ ਵਿੱਚੋਂ ਕਈ ਸਾਰੀਆਂ ਜਾਇਦਾਦਾਂ ਦੇ ਦਸਤਾਵੇਜ਼ ਤੇ ਕਈ ਗ੍ਰਾਮ ਸੋਨਾ ਜਿਹੜਾ ਉਹ ਬਰਾਮਦ ਕੀਤਾ ਗਿਆ। ਸੋਨੇ ਦੀ ਮਾਤਰਾ ਅਜੇ ਤੱਕ ਮੀਡੀਆ ਦੇ ਵਿੱਚ 50 ਗ੍ਰਾਮ ਆ ਰਹੀ ਹੈ ਔਰ CBI ਦਾ ਇਹ ਮੰਨਣਾ ਹੈ ਕਿ ਅਜੇ ਹੋਰ ਵੱਡੇ ਖੁਲਾਸੇ ਕੀਤੇ ਜਾ ਸਕਦੇ ਨੇ। ਪਹਿਲਾਂ ਵੀ ਜਦੋਂ DIG Harcharan Singh ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ CBI ਨੇ ਦਾਅਵਾ ਕੀਤਾ ਕਿ ਉਹਨਾਂ ਦੇ ਘਰਾਂ ਚੋਂ ਨੋਟਾਂ ਦੇ ਬੈਗ ਤੇ ਹੋਰ ਕਈ ਕਿਲੋ ਸੋਨਾ ਬਰਾਮਦ ਹੋਇਆ, ਕਈ ਲਗਜ਼ਰੀ ਗੱਡੀਆਂ, ਕਈ ਕੀਮਤੀ ਬੇਸ਼ਕੀਮਤੀ ਗਹਿਣੇ, ਘੜੀਆਂ ਤੇ ਹੋਰ ਬੜਾ ਕੁਝ CBI ਨੇ ਦੱਸਿਆ ਕਿ ਬਰਾਮਦ ਹੋ ਚੁੱਕਾ ਹੈ ਤੇ ਹੋਰ ਕਈ ਕਰੋੜਾਂ ਦੀ ਜਿਹੜੀ ਚੱਲ ਤੇ ਅਚੱਲ ਜਾਇਦਾਦ ਆ, ਉਹ ਵੀ ਬਾਅਦ ਦੇ ਵਿੱਚ ਖੁਲਾਸਿਆਂ ਦੇ ਵਿੱਚ ਆਈ ਹੈ। ਔਰ ਫਿਰ ਲੁਧਿਆਣਾ ਦੇ ਸਮਰਾਲਾ ਦੇ ਵਿੱਚ ਇੱਕ ਵੱਖਰਾ ਪਰਚਾ, ਇੱਕ ਵੱਖਰੀ FIR CBI ਨੇ ਭੁੱਲਰ ਹੋਰਾਂ ਦੇ ਉੱਪਰ ਦਰਜ ਕੀਤੀ, ਜਿਹਦੇ ਵਿੱਚ 127 ਦੇ ਕਰੀਬ ਨਜਾਇਜ਼ ਸ਼ਰਾਬ ਤੇ ਇਹਦੇ ਨਾਲ ਸੰਬੰਧਿਤ ਕਈ ਸਾਰੀਆਂ ਹੋਰ ਚੀਜ਼ਾਂ ਤੇ ਗੋਲੀ ਸਿੱਕਾ ਵੀ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਤੇ ਉਹਦਾ ਪਰਚਾ ਕੀਤਾ ਗਿਆ। ਤੇ ਅੱਜ ਲੋਕਰਾਂ ਤੱਕ CBI ਪਹੁੰਚੀ ਹੈ ਔਰ ਜਾਣਕਾਰੀ ਆ ਰਹੀ ਹੈ ਕਿ ਕਈ ਸਾਰੇ ਹੋਰ ਵੱਡੇ ਅਫਸਰ ਜਿਹੜੇ ਨੇ, ਉਹਨਾਂ ਨੂੰ ਵੀ ਖਤਰਾ ਬਣਿਆ ਪਿਆ। CBI ਦੀ ਜਾਂਚ ਜਿਵੇਂ ਜਿਵੇਂ ਅੱਗੇ ਵਧ ਰਹੀ ਹੈ, ਕਈ ਸਾਰੇ ਸੀਨੀਅਰ ਅਫਸਰਾਂ ਦੇ ਸਾਹ ਸੁੱਕੇ ਪਏ ਨੇ। ਕਈ ਸਾਰੇ ਸੀਨੀਅਰ ਅਫਸਰ ਇਸ ਜਾਂਚ ਦੇ ਲਪੇਟੇ 'ਚ ਆ ਸਕਦੇ ਨੇ ਔਰ ਮੀਡੀਆ 'ਚ ਚਰਚਾ ਆ ਰਹੀ ਹੈ ਕਿ 5 ਤੋਂ 6 ਵੱਡੇ ਅਫਸਰ ਨੇ ਜਿਹੜੇ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਦੇ ਲਪੇਟੇ ਦੇ ਵਿੱਚ ਨਾਲ ਆ ਸਕਦੇ ਨੇ, ਜੇ CBI ਅੱਗੇ ਜਾਂਚ ਕਰਦੀ ਰਹੀ।
ਹਾਲਾਂ ਜਦੋਂ ਜਾਂਚ ਪੂਰੀ ਹੋਏਗੀ, ਉਦੋਂ ਪਤਾ ਲੱਗੇਗਾ ਕੀ ਕੀ ਨਿਕਲਦਾ ਤੇ ਕੀ ਕੀ ਨਹੀਂ ਨਿਕਲਦਾ। ਪਰ ਦੂਜੀ ਵੱਡੀ ਖਬਰ ਆਈ ਹੈ ਅੱਜ, ਪੰਜਾਬ ਦੇ ਵਿੱਚ 6 DC level ਦੇ ਅਧਿਕਾਰੀਆਂ ਦੇ ਤਬਾਦਲੇ ਪੰਜਾਬ ਸਰਕਾਰ ਨੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ DC ਸਾਕਸ਼ੀ ਸਾਹਨੀ ਹੈ, ਜਿਹੜੀ ਪੰਜਾਬ 'ਚ ਜਦ ਹੜ੍ਹ ਆਏ ਤਾਂ ਉਦੋਂ ਬਹੁਤ ਚਰਚਾ ਦੇ ਵਿੱਚ ਰਹੀ ਆ DC ਸਾਕਸ਼ੀ ਸਾਹਨੀ, ਤਾਂ ਉਹਦਾ ਵੀ ਤਬਾਦਲਾ ਕੀਤਾ ਗਿਆ। ਮੈਂ ਦੱਸ ਦਿਆਂ ਕਿ ਇਹ ਤਬਾਦਲੇ ਕਿੱਥੋਂ ਕਿੱਥੇ ਕੀਤੇ ਗਏ ਨੇ, ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਿਆਂ। ਅੰਮ੍ਰਿਤਸਰ ਜ਼ਿਲ੍ਹੇ ਦਾ DC ਵੀ ਬਦਲਿਆ ਗਿਆ। ਸਾਕਸ਼ੀ ਸਾਹਨੀ ਸਮੇਤ ਤਿੰਨ ਜ਼ਿਲ੍ਹਿਆਂ ਦੇ DC ਬਦਲੇ ਗਏ ਨੇ ਔਰ ਸਾਕਸ਼ੀ ਸਾਹਨੀ ਨੂੰ ਇਸ ਟਾਈਮ ਗਮਾਡਾ ਦੇ ਪ੍ਰਮੁੱਖ ਸਕੱਤਰ, ਪ੍ਰਮੁੱਖ ਪ੍ਰਕਾਸ਼ਕ ਦੇ ਤੌਰ ਤੇ ਨਿਯੁਕਤ ਕਰ ਦਿੱਤਾ ਗਿਆ ਔਰ ਪਠਾਨਕੋਟ ਦੇ DC Aditya ਉੱਪਲ ਨੂੰ ਗੁਰਦਾਸਪੁਰ ਜ਼ਿਲ੍ਹੇ ਦਾ DC ਲਾ ਦਿੱਤਾ ਗਿਆ ਔਰ ਪੱਲਵੀ ਨੂੰ ਸੌਂਪਿਆ ਪਠਾਨਕੋਟ ਦੇ DC ਦਾ ਅਹੁਦਾ ਤੇ ਦਲਵਿੰਦਰਜੀਤ ਸਿੰਘ ਨੂੰ ਅੰਮ੍ਰਿਤਸਰ ਦਾ DC ਨਿਯੁਕਤ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਇਹ ਬਦਲੀਆਂ ਕੀਤੀਆਂ ਨੇ, ਇਹ ਬਦਲੀਆਂ ਰੂਟੀਨ 'ਚ ਕੀਤੀਆਂ ਗਈਆਂ ਨੇ। DC ਸਾਕਸ਼ੀ ਸਾਹਨੀ ਉਦੋਂ ਬੜੀ ਵੱਡੀ ਚਰਚਾ 'ਚ ਆਈ ਜਦੋਂ ਪੰਜਾਬ 'ਚ ਹੜ੍ਹ ਆਏ ਔਰ ਹੜ੍ਹਾਂ ਦੇ ਵਿੱਚ ਉਹ DC ਸਾਕਸ਼ੀ ਸਾਹਨੀ ਜਿਹੜੀ ਆ, ਉਹ ਬੋਟ ਦੇ ਵਿੱਚ ਸਵਾਰ ਹੋ ਕੇ ਕਈ ਘਰਾਂ ਦੇ ਵਿੱਚ ਜਾਂਦੀ ਦਿਖੀ। ਉਸ ਤੋਂ ਬਾਅਦ ਬੜੇ ਵੱਡੇ ਸਵਾਲ ਵੀ ਉੱਠੇ। DC ਸਾਕਸ਼ੀ ਸਾਹਨੀ ਦੇ ਉੱਪਰ ਲੋਕਾਂ ਨੇ ਸਵਾਲ ਕੀਤੇ, ਤੁਹਾਡਾ ਕੰਮ ਇਸ ਤਰ੍ਹਾਂ ਹੁਣ ਪਾਣੀ ਦੇ ਵਿੱਚ ਤੁਰੇ ਫਿਰਨਾ ਨਹੀਂ, ਤੁਹਾਡਾ ਕੰਮ ਸੀ ਪ੍ਰਸ਼ਾਸਨ ਦਾ, ਪਹਿਲਾਂ ਤੁਸੀਂ ਹੜ੍ਹ ਆਉਣ ਤੋਂ ਪ੍ਰਬੰਧ ਕਰਦੇ, ਉੱਥੇ ਤੁਸੀਂ ਫੇਲ ਸਾਬਤ ਹੋਏ। ਉਸ ਤੋਂ ਬਾਅਦ ਤੁਹਾਡਾ ਕੰਮ ਸੀ ਕਿ ਤੁਸੀਂ ਛੇਤੀ ਤੋਂ ਛੇਤੀ ਲੋਕਾਂ ਨੂੰ ਰਾਹਤ ਸਮੱਗਰੀ ਪਲੱਸ ਮੁਆਵਜ਼ੇ ਪਹੁੰਚਾਉਂਦੇ, ਪਰ ਇਹਨਾਂ ਸਾਰੇ ਕੰਮਾਂ ਦੇ ਵਿੱਚ ਪ੍ਰਸ਼ਾਸਨ ਤੇ ਸਰਕਾਰ ਫੇਲ ਸਾਬਤ ਹੋਈ ਨਜ਼ਰ ਆਈ ਹੈ ਔਰ ਉੱਥੇ ਫਿਰ ਸਵਾਲ ਵੀ ਉੱਠੇ ਨੇ। ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਨੇ ਔਰ ਬਹੁਤ ਸਾਰੇ ਪੱਤਰਕਾਰਾਂ ਤੇ ਬੁੱਧੀਜੀਵੀਆਂ ਨੇ DC ਸਾਕਸ਼ੀ ਸਾਹਨੀ ਨੂੰ ਵੱਡੇ ਸਵਾਲ ਕੀਤੇ ਨੇ। ਮਨਪ੍ਰੀਤ ਮੰਨਾ, ਜਿਹਦੀ ਅਕਸਰ ਹੀ ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋ, ਉਹਨਾਂ ਨੇ ਕੱਲ੍ਹ ਕੁਝ ਚੈਨਲਾਂ ਤੇ ਕਿਹਾ ਕਿ DC ਬਤੌਰ ਔਰਤ ਮੈਂ ਉਹਨਾਂ ਦੀ ਇੱਜ਼ਤ ਕਰਦਾ, ਪਰ DC ਸਾਕਸ਼ੀ ਸਾਹਨੀ DC ਦੇ ਤੌਰ ਤੇ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਇਹ ਗੱਲਾਂ ਕੀਤੀਆਂ ਗਈਆਂ ਤੇ ਅੱਜ DC ਸਾਕਸ਼ੀ ਸਾਹਨੀ ਦਾ ਵੀ ਤਬਾਦਲਾ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਗਮਾਡਾ ਦਾ ਮੁੱਖ ਪ੍ਰਸ਼ਾਸਕ ਲਗਾ ਦਿੱਤਾ ਗਿਆ। ਹੁਣ ਅਗਲੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ, ਪਹਿਲਾ ਬਿਆਨ DIG ਭੁੱਲਰ ਦੀ ਗ੍ਰਿਫਤਾਰੀ ਤੇ ਆਇਆ। ਪਹਿਲਾਂ ਤਾਂ ਮੁੱਖ ਮੰਤਰੀ ਹੁਣ ਤੱਕ ਚੁੱਪ ਰਹੇ। ਜਦੋਂ ਤਕਰੀਬਨ ਹਫ਼ਤਾ ਹੋ ਚੱਲਿਆ ਸੀ ਗ੍ਰਿਫਤਾਰੀ ਨੂੰ, ਤੇ ਉਦੋਂ ਮੁੱਖ ਮੰਤਰੀ ਦਾ ਬਿਆਨ ਆਇਆ ਬੀਤੇ ਕੱਲ੍ਹ। ਉਹ ਕਹਿੰਦੇ, ਵੇਖੋ ਜੀ, ਅਸੀਂ ਤਾਂ ਰਿਸ਼ਵਤਖੋਰੀ ਬਰਦਾਸ਼ਤ ਹੀ ਨਹੀਂ ਕਰਦੇ, ਤੇ ਅਸੀਂ ਤਾਂ ਵੇਖੋ, ਇਹ ਜਿਹੜਾ DIG ਭੁੱਲਰ ਹੈ, ਅਸੀਂ ਤਾਂ ਇਹਨੂੰ ਸਸਪੈਂਡ ਕਰ ਦਿੱਤਾ। ਇੱਥੇ ਬਹੁਤ ਵੱਡੇ ਸਵਾਲ ਮੁੱਖ ਮੰਤਰੀ ਦੇ ਉੱਪਰ ਉੱਠੇ ਨੇ। ਲੋਕ ਇਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ, ਕਾਨੂੰਨ ਤੇ ਨਿਯਮ ਦੇ ਮੁਤਾਬਕ ਜੇ ਕਿਸੇ ਅਫਸਰ ਨੂੰ 48 ਘੰਟੇ ਹੋ ਜਾਣ ਗ੍ਰਿਫਤਾਰ ਹੋਏ ਨੂੰ, ਤਾਂ ਉਹ ਆਪਣੇ ਆਪ ਸਸਪੈਂਡ ਤੇ ਬਰਖਾਸਤ ਸਮਝਿਆ ਜਾਂਦਾ। ਜੇਕਰ ਤੁਸੀਂ ਕਾਰਵਾਈ ਕਰਨੀ ਹੁੰਦੀ ਤਾਂ ਲੋਕ ਇਹ ਕਹਿੰਦੇ ਪਏ ਨੇ ਕਿ ਉਹ ਤੁਸੀਂ ਪਹਿਲਾਂ ਕਰਦੇ। CBI ਤਾਂ ਕੇਂਦਰ ਦੀ ਏਜੰਸੀ ਹੈ, ਉਹਨੇ ਆ ਕੇ DIG ਨੂੰ ਫੜਿਆ। ਤੁਹਾਡੀ ਨਜ਼ਰ 'ਚ ਉਹ DIG ਬੜਾ ਇਮਾਨਦਾਰ, ਸੱਚਾ ਸੁੱਚਾ ਤੇ ਸਾਫ਼ ਸੁਥਰਾ ਸੀ, ਪਰ CBI ਨੇ ਫੜਿਆ, ਉਸ ਤੋਂ ਬਾਅਦ ਵੀ ਤੁਸੀਂ ਹਫ਼ਤਾ ਤੱਕ ਕੁਝ ਨਹੀਂ ਬੋਲੇ ਤੇ ਹੁਣ ਤੁਸੀਂ ਸਾਰਾ ਕ੍ਰੈਡਿਟ ਲੈਣ ਵਾਲੀ ਗੱਲ ਕਰਨ ਲੱਗੇ ਹੋ ਬਈ ਅਸੀਂ ਉਹਨੂੰ ਸਸਪੈਂਡ ਕਰ ਦਿੱਤਾ। ਜਦੋਂ ਕਿ ਜਦੋਂ ਉਹ ਜੇਲ੍ਹ 'ਚ ਹੀ ਚਲਾ ਗਿਆ ਤਾਂ ਹੁਣ ਸਸਪੈਂਡ ਤੁਸੀਂ ਨਾ ਵੀ ਕਰਦੇ ਤੇ ਉਹ ਫੇਰ ਕਿਹੜਾ ਆ ਕੇ DIG ਲੱਗ ਜਾਣਾ ਸੀਗਾ। ਸੋ ਇਸ ਟਾਈਮ ਉਹ ਸਸਪੈਂਡ ਹੀ ਆ। CBI ਜਿਹੜੀ ਆ, ਉਹ ਲਗਾਤਾਰ ਉਹਦੇ ਸੰਬੰਧੀ ਨਵੇਂ-ਨਵੇਂ ਖੁਲਾਸੇ, ਨਵੇਂ-ਨਵੇਂ ਜਿਹੜੇ ਉਹ ਜਾਂਚ ਵਧਾ ਰਹੀ ਆ, ਜਿਹਦੇ ਵਿੱਚ CBI ਨੇ ਅੱਜ ਇਹ ਜਾਣਕਾਰੀ ਦਿੱਤੀ ਹੈ ਕਿ 50 ਗ੍ਰਾਮ ਸੋਨਾ ਤੇ ਕਈ ਦਸਤਾਵੇਜ਼ ਜਿਹੜੇ ਆ, ਉਹਨਾਂ ਦੇ ਲੋਕਰਾਂ ਚੋਂ ਬਰਾਮਦ ਹੋਏ ਨੇ, ਜਿਹਦੀ ਖਬਰ ਮੀਡੀਆ 'ਚ ਆ ਰਹੀ ਹੈ। ਹੁਣ ਅਗਲੀ ਖਬਰ, ਪੰਜਾਬ ਦੇ ਵਿੱਚ ਬਾਬਾ ਫਰੀਦ ਜਿਹੜੀ ਯੂਨੀਵਰਸਿਟੀ ਹੈ, ਉਹਦੇ ਵਿੱਚ ਪ੍ਰੋਫੈਸਰਾਂ ਦੀਆਂ ਭਰਤੀਆਂ ਆਈਆਂ ਨੇ। 107 ਅਸਿਸਟੈਂਟ ਪ੍ਰੋਫੈਸਰ, 27 ਐਸੋਸੀਏਟ ਪ੍ਰੋਫੈਸਰ ਤੇ 41 ਪ੍ਰੋਫੈਸਰਾਂ ਦੀ ਭਰਤੀ ਨੂੰ ਮਨਜ਼ੂਰੀ ਦਿੱਤੀ ਗਈ ਹੈ ਔਰ 3 ਨਵੰਬਰ ਤੱਕ ਅਪਲਾਈ ਕਰਨ ਦਾ ਸਮਾਂ ਦਿੱਤਾ ਗਿਆ। ਇਹ ਬਾਬਾ ਫਰੀਦ ਜਿਹੜੀ ਯੂਨੀਵਰਸਿਟੀ ਆ, ਇਹ ਫਰੀਦਕੋਟ ਦੀ ਧਰਤੀ ਤੇ ਸਥਿਤ ਹੈ। ਇਸ ਯੂਨੀਵਰਸਿਟੀ ਦਾ ਰੌਲਾ ਉਦੋਂ ਬਹੁਤ ਚਰਚਾ 'ਚ ਆਇਆ ਸੀ ਜਦੋਂ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਡਾਕਟਰ ਰਾਜ ਬਹਾਦਰ ਸੀਗਾ ਤੇ ਜਦੋਂ ਪੰਜਾਬ ਦਾ ਸਿਹਤ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਸੀਗਾ। ਤੇ ਜਦੋਂ ਸਿਹਤ ਮੰਤਰੀ ਇੱਥੇ ਆਇਆ ਸੀ ਤਾਂ ਹਸਪਤਾਲ ਦੇ ਵਿੱਚ ਬੜੇ ਨਰਕੇ ਹੋਏ, ਗਲੇ ਹੋਏ ਗੱਦੇ ਜਿਹੜੇ ਆ ਮਰੀਜ਼ਾਂ ਦੇ ਲਈ, ਜਿਨ੍ਹਾਂ ਦੇ ਉੱਪਰ ਮਰੀਜ਼ਾਂ ਨੂੰ ਪਾਇਆ ਜਾਂਦਾ, ਉਹ ਜਦੋਂ ਮੰਤਰੀ ਨੇ ਵੇਖੇ ਸੀ ਤਾਂ ਉਹਨੇ ਉਹ ਜਿਹੜਾ ਰਾਜ ਬਹਾਦਰ ਵਾਈਸ ਚਾਂਸਲਰ ਸੀ, ਉਹਨੂੰ ਗੱਦਿਆਂ ਤੇ ਲੇਟਣ ਲਈ ਕਹਿ ਦਿੱਤਾ ਸੀ। ਤਾਂ ਉਸ ਵਕਤ ਇਹ ਯੂਨੀਵਰਸਿਟੀ ਹੋਰ ਵੀ ਚਰਚਾ 'ਚ ਆਈ ਸੀ। ਉਸ ਤੋਂ ਗਾਹੇ ਬਗਾਹੇ ਵੀ ਕਈ ਤਰ੍ਹਾਂ ਦੇ ਮੁੱਦਿਆਂ ਦੇ ਉੱਪਰ ਇਹ ਯੂਨੀਵਰਸਿਟੀ ਚਰਚਾ 'ਚ ਰਹਿੰਦੀ ਆ, ਪਰ ਹੁਣ ਇਸ ਯੂਨੀਵਰਸਿਟੀ ਦੇ ਵਿੱਚ ਭਰਤੀ ਆਈ ਹੈ ਤੇ ਭਰਤੀ ਵੀ 106 ਅਸਿਸਟੈਂਟ ਪ੍ਰੋਫੈਸਰ, 27 ਐਸੋਸੀਏਟ ਪ੍ਰੋਫੈਸਰ ਤੇ 41 ਪ੍ਰੋਫੈਸਰ ਇਹ ਨਿਯੁਕਤੀ ਆਈ ਹੈ। ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਖਬਰ ਜਿਹੜਾ ਸਾਬਕਾ DGP police, ਉਹਦੇ ਬਾਰੇ ਆ ਰਹੀ ਹੈ। ਪਿਛਲੇ ਦਿਨੀਂ DGP ਜਿਹੜੇ ਸਾਬਕਾ ਮੁਹੰਮਦ ਮੁਸਤਫਾ, ਉਹਨਾਂ ਦਾ ਤੇ ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ, ਜਿਹੜੀ ਪੰਜਾਬ ਦੀ ਮੰਤਰੀ ਰਹੀ ਹੈ ਕੈਬਨਿਟ 'ਚ, ਉਹਨਾਂ ਦੋਨਾਂ ਮੀਆਂ ਬੀਵੀ ਦਾ ਪੁੱਤਰ ਅਕਿਲ ਅਖਤਰ, ਉਹਨਾਂ ਦੀ ਮੌਤ ਹੋਈ ਸੀ। ਉਸ ਤੋਂ ਬਾਅਦ ਬੀਤੇ ਕੱਲ ਸਾਬਕਾ ਪੁਲਿਸ ਮੁਖੀ ਤੇ ਸਾਬਕਾ ਜਿਹੜੀ ਮੰਤਰੀ ਰਜ਼ੀਆ ਸੁਲਤਾਨਾ, ਉਹਨਾਂ ਦੋਨਾਂ ਦੇ ਉੱਪਰ ਪੁੱਤਰ ਦੀ ਮੌਤ ਦਾ ਮੁਕੱਦਮਾ ਦਰਜ ਹੋਇਆ। ਉਸ ਤੋਂ ਬਾਅਦ ਬੜੇ ਭੈੜੇ ਭੈੜੇ ਦੋਸ਼ ਜਿਹੜੇ ਆ, ਉਹ ਉਹਨਾਂ ਦੇ ਉੱਪਰ ਲੱਗੇ। ਸ਼ਿਕਾਇਤਕਰਤਾ ਨੇ ਤਾਂ ਇੱਥੋਂ ਤੱਕ ਕਿਹਾ ਕਿ ਜਿਹੜਾ ਇਹ ਸਾਬਕਾ DGP ਹੈ, ਇਹਦਾ ਆਪਣੀ ਨੂੰਹ ਦੇ ਨਾਲ ਸਬੰਧ ਸੀ, ਚੱਕਰ ਸੀ ਤੇ ਮੁੰਡਾ ਇਸ ਗੱਲੋਂ ਪਰੇਸ਼ਾਨ ਸੀ ਤੇ ਇਸ ਕਰਕੇ ਉਹ ਮੁੰਡੇ ਦੀ ਜਾਨ ਗਈ ਹੈ। ਪਰ ਸਾਬਕਾ DGP ਨੇ ਸਾਹਮਣੇ ਆ ਕੇ ਪੱਖ ਰੱਖਿਆ। ਉਹ ਕਹਿੰਦਾ ਵੀ ਪਿਛਲੇ ਤਕਰੀਬਨ 20 ਸਾਲ ਤੋਂ ਮੇਰਾ ਜਿਹੜਾ ਪੁੱਤ ਸੀ, ਉਹ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਅਪਸੈਟ ਸੀਗਾ। ਅਸੀਂ ਉਹਦਾ ਬਥੇਰਾ ਇਲਾਜ ਕਰਾਇਆ, ਪਰ ਉਹ ਠੀਕ ਨਹੀਂ ਹੋਇਆ। ਸਾਬਕਾ DGP Muhammad Mustafa ਨੇ ਕਿਹਾ ਕਿ ਮੇਰਾ ਪੁੱਤ ਜਿਹੜਾ ਉਹ ਸਕੂਲ ਟਾਈਮ ਵੇਲੇ ਤੋਂ ਹੀ ਦਿਮਾਗੀ ਤੌਰ ਤੇ ਠੀਕ ਨਹੀਂ ਤੇ ਉਸ ਤੋਂ ਬਾਅਦ ਹੁਣ ਤੱਕ ਵੀ ਉਹ ਠੀਕ ਨਹੀਂ ਹੋਇਆ ਤੇ ਅਸੀਂ ਇੱਥੋਂ ਤੱਕ ਸਾਡੇ ਘਰ ਨੂੰ ਕਈ ਵਾਰ ਉਹਨੇ ਅੱਗ ਲਾਈ ਤੇ ਮੇਰੇ ਨਾਲ ਦੇ ਕਈ ਪੁਲਿਸ ਵਾਲੇ ਹੁੰਦੇ ਸੀ, ਜਿਨ੍ਹਾਂ ਦੇ ਉੱਪਰ ਕਈ ਵਾਰ ਉਹਨੇ ਹੱਥ ਚੁੱਕਿਆ ਤੇ ਗਾਲਾਂ ਕੱਢੀਆਂ ਤੇ ਮੈਂ ਮਾਫੀ ਮੰਗਦਾ ਰਿਹਾ। ਤੇ DGP ਨੇ ਕਿਹਾ, ਕਈ ਵਾਰ ਫਿਰ ਮੈਂ ਉਹਨੂੰ ਪੁਲਿਸ ਦੇ ਕੋਲੇ ਆਪ ਫੜਾਉਂਦਾ ਰਿਹਾ, ਚੁਕਾਉਂਦਾ ਰਿਹਾ ਤਾਂ ਕਿ ਉਹ 'ਤੇ ਕੋਈ ਡਰ ਪਵੇ, ਉਹ ਠੀਕ ਹੋਵੇ। ਪਰ ਉਹਦਾ ਜਿਹੜਾ ਦਿਮਾਗ ਸੀ, ਉਹ 40% ਤੱਕ ਖਰਾਬ ਹੋ ਚੁੱਕਾ ਸੀ ਤੇ ਉਹਨੇ ਤਾਂ ਕਰਕੇ ਜਿਹੜਾ ਉਹਦੀ ਜਾਨ ਗਈ ਹੈ। ਪਰ ਸਵਾਲ ਕਰਨ ਵਾਲੇ ਸਵਾਲ ਕਰ ਰਹੇ ਨੇ ਕਿ ਸਾਬਕਾ DGP ਸਾਹਿਬ, ਤੁਸੀਂ ਪੁਲਿਸ ਮੁਖੀ ਰਹੇ ਹੋ ਪੂਰੇ ਪੰਜਾਬ ਦੇ, ਤੇ ਜੇ ਤੁਹਾਡੇ ਮੁੰਡੇ ਦੀ ਸੱਚੀ ਇਹ ਹਾਲਤ ਸੀ ਤਾਂ ਫਿਰ ਤੁਸੀਂ ਉਹਦਾ ਵਿਆਹ ਕਿਉਂ ਕੀਤਾ? ਫਿਰ ਉਹਦੀ ਮੈਰਿਜ ਕਰਨੀ ਨਹੀਂ ਬਣਦੀ ਸੀ? ਫਿਰ ਬਗਾਨੀ ਧੀ ਲਿਆਉਣੀ ਕਾਹਨੂੰ ਸੀ, ਜਦੋਂ ਮੁੰਡੇ ਦਾ ਆਹ ਸਥਿਤੀ ਸੀ ਕਿ ਸਕੂਲ ਟਾਈਮ ਵੇਲੇ ਤੋਂ ਹੀ ਉਹ ਇਸ ਹਾਲਤ 'ਚ ਸੀ? ਇਹ ਸਵਾਲ ਕੁਝ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਵੱਖ-ਵੱਖ ਚੈਨਲਾਂ ਤੇ ਜਦ ਵੀਡੀਓ ਚੱਲ ਰਹੀ ਹੈ DGP ਦੀ ਸਫਾਈ ਦੀ, ਤਾਂ ਉਹਨਾਂ ਦੇ ਥੱਲੇ ਕਮੈਂਟ ਕੀਤੇ।
ਹੁਣ ਸਵਾਲ ਇਹ ਆ ਕਿ DGP ਤੇ ਦੋਸ਼ ਲਾਉਣ ਵਾਲਾ ਜਿਹੜਾ ਉਹਨਾਂ ਦਾ ਗੁਆਂਢੀ ਸ਼ਮਸ਼ੂਦੀਨ ਹੈ, ਉਹਨਾਂ ਦੇ ਵਿੱਚੋਂ ਸਹੀ ਕੌਣ ਹੈ? DGP ਨੇ ਇਹ ਕਿਹਾ ਕਿ ਇਹ ਦੋਸ਼ ਬਿਲਕੁਲ ਝੂਠੇ ਜਿਹੜੇ ਸਾਡੇ ਤੇ ਲਾਏ ਗਏ ਨੇ। ਉਹ ਕਹਿੰਦਾ ਕਿ ਮੇਰੇ ਮੁੰਡੇ ਨੇ ਤਾਂ ਮੇਰੀ ਨੂੰਹ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਆਪਣੀ ਨੂੰਹ ਨੂੰ ਬਚਾ ਲੈਂਦਾ ਰਿਹਾ। ਇਹ ਗੱਲਾਂ DGP ਨੇ ਕਹੀਆਂ। ਹੁਣ ਜਿਹੜਾ ਸ਼ਮਸ਼ੂਦੀਨ ਹੈ, ਜਿਹੜਾ ਆਪਣੇ ਆਪ ਨੂੰ ਉਹਨਾਂ ਦੇ ਗਵਾਂਢੀ ਦੱਸਦਾ ਹੈ, ਉਹਨੇ ਪਰਚਾ ਦਰਜ ਕਰਾਇਆ ਤੇ ਉਹ ਪਰਚਾ ਦਰਜ ਕਿਉਂ ਕਰਾ ਰਿਹਾ? ਉਹਦੇ ਪਰਚਾ ਦਰਜ ਕਰਾਉਣ ਦੇ ਪਿੱਛੇ ਮੋਟਿਵ ਕੀ ਆ, ਮਨਸ਼ਾ ਕੀ ਆ, ਉਹਦਾ ਉਦੇਸ਼ ਕੀ ਆ? ਕੀ ਕੋਈ ਲਾਗ ਡਾਟ, ਕੋਈ ਰੰਜਿਸ਼, ਕੋਈ ਦੁਸ਼ਮਣੀ ਹੈ ਪੁਰਾਣੀ, ਕਿ ਜਾਂ ਫਿਰ ਉਹ ਸਹੀ ਦੋਸ਼ ਲਾ ਰਿਹਾ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖ ਸਕਦੇ ਹੋ। ਦੇਖੋ, ਮੈਂ ਇਹਦੇ ਬਾਰੇ ਅਜੇ ਤੱਕ ਕੁਝ ਨਹੀਂ ਕਹਿ ਸਕਦਾ। ਕਿਸੇ ਦਾ ਘਰੇਲੂ ਮਾਮਲਾ ਹੈ, ਨਿੱਜੀ ਜ਼ਿੰਦਗੀ ਨਾਲ ਜੁੜਿਆ। ਵੱਡਾ ਮੁੱਦਾ ਉਦੋਂ ਬਣਿਆ ਜਦੋਂ ਮੁੰਡੇ ਦੀ ਜਾਨ ਚਲੀ ਗਈ। ਉਸ ਤੋਂ ਬਾਅਦ ਉਸ ਤੋਂ ਵੱਡਾ ਉਦੋਂ ਬਣ ਗਿਆ ਜਦੋਂ ਗਵਾਂਢੀ ਨੇ ਇੰਨਾ ਗੰਭੀਰ ਦੋਸ਼ ਲਾ ਕੇ ਤੇ ਪਰਚਾ ਦਰਜ ਕਰਾਤਾ। ਪਰਚਾ ਦਰਜ ਹੋ ਗਿਆ ਤਾਂ ਫਿਰ ਇਸ ਮੁੱਦੇ ਦੇ ਉੱਪਰ ਗੱਲ ਕਰਨੀ ਤਾਂ ਮੁਨਾਸਬ ਹੈ ਜਿੰਨੀ ਸਾਹਮਣੇ ਆ ਰਹੀ ਹੈ, ਪਰ ਅੰਦਾਜ਼ੇ ਲਾ ਕੇ ਕੁਝ ਮੈਂ ਕਹਿ ਸਕਾਂ, ਇਹ ਮੇਰੇ ਲਈ ਸੰਭਵ ਨਹੀਂਗਾ, ਕਿਉਂਕਿ ਅਜੇ ਇਹ ਕੇਸ ਜਾਂਚ ਅਧੀਨ ਹੈ ਤਾਂ ਜਾਂਚ ਪੁਲਿਸ ਕਰ ਰਹੀ ਹੈ। ਹੁਣ ਉਹ ਕੇਸ ਰੱਦ ਹੋ ਜਾਏਗਾ ਜਾਂ ਉਹ ਕੇਸ ਅੱਗੇ ਵਧੇਗਾ ਤੇ ਜੋ ਵੀ ਸਥਿਤੀ ਬਣਦੀ ਹੈ, ਉਸ ਸਥਿਤੀ ਦੇ ਵਿੱਚ ਹੀ ਕੁਝ ਕਿਹਾ ਜਾ ਸਕਦਾ ਹੈ। ਫਿਲਹਾਲ ਇਸ ਕੇਸ ਬਾਰੇ ਕੁਝ ਵੀ ਬੋਲਣਾ ਬਹੁਤਾ ਠੀਕ ਨਹੀਂ ਹੋਏਗਾ। ਜਿੰਨੇ ਵੀ ਵੱਖ-ਵੱਖ ਚੈਨਲਾਂ ਦੇ ਉੱਪਰ ਬੋਲਿਆ ਜਾ ਰਿਹਾ, ਮੈਨੂੰ ਲੱਗਦਾ ਉਹ ਠੀਕ ਨਹੀਂਗਾ। ਇੱਕ ਘਰ ਦਾ ਜਵਾਨ ਪੁੱਤ ਚਲਿਆ ਗਿਆ ਤੇ ਦੂਜੇ ਪਾਸੇ ਘਰ ਦੇ ਮਾਂ-ਪਿਓ ਦੇ ਉੱਪਰ ਹੀ, ਜਿਹੜੇ ਕਿ ਬਹੁਤ ਉੱਚੇ ਅਹੁਦਿਆਂ ਤੇ ਰਹੇ ਨੇ, ਉਹਨਾਂ ਮਾਂ ਤੇ ਪਿਓ ਦੇ ਉੱਪਰ ਪਰਚਾ ਦਰਜ ਹੋਇਆ। ਇੱਕੋ ਪੁੱਤ ਸੀ, ਇਕਲੌਤਾ ਪੁੱਤ ਸੀ, ਤਾਂ ਇਸ ਮਾਮਲੇ ਨੂੰ ਐਡਾ ਹਲਕੇ ਪੱਧਰ ਤੇ ਜਾਂ ਇਸ ਕਿਸਮ ਦਾ ਨਹੀਂ ਲੈਣਾ ਚਾਹੀਦਾ, ਜਿਸ ਤਰ੍ਹਾਂ ਕੁਝ ਲੋਕ, ਕੁਝ ਚੈਨਲ ਗੈਰ ਜ਼ਿੰਮੇਵਾਰਤਾ ਦੇ ਨਾਲ ਇਸ ਮੁੱਦੇ ਤੇ ਗੈਰ ਵਾਜਬ ਟਿੱਪਣੀਆਂ ਕਰ ਰਹੇ ਨੇ। ਨਾ DGP Mustafa ਦੇ ਹੱਕ 'ਚ ਬੋਲਣਾ ਚਾਹੀਦਾ ਤੇ ਨਾ ਵਿਰੋਧ 'ਚ ਬੋਲਣਾ ਚਾਹੀਦਾ। ਚੁੱਪ ਰਹਿ ਕੇ ਵੇਖਣਾ ਚਾਹੀਦਾ ਜਾਂ ਜਿੰਨੀ ਗੱਲ ਆ ਰਹੀ ਹੈ ਓਨੀ ਪੇਸ਼ ਕਰ ਲੈਣੀ ਚਾਹੀਦੀ ਆ। ਬਾਕੀ ਤੁਸੀਂ ਸਿਆਣੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।